ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ। ਤੇ ਦਮਨ ਸਾਡਾ ਰੈਡੀ ਹੈ ਜੀ। ਕੱਲ ਵੀ ਕਮੈਂਟ ਆਇਆ ਸੀ ਸੂਟ ਪਾਇਆ ਕਰੋ, ਤੇ ਦਮਨ ਦੇ ਹਜੇ ਸਿਰਫ ਦੋ ਹੀ ਸੂਟ ਨੇ ਤੇ ਮੈਂ ਹੌਲੀ ਹੌਲੀ ਸਵਾ ਕੇ ਦਊਂਗੀ। ਤੇ ਦਮਨ ਦੇ ਅੱਜ ਫਰੈਂਡ ਨੇ ਨਾ ਨਿਊ ਕਰ ਲਿਆ ਤੇ ਉੱਥੇ ਹੈਗਾ ਅਖੰਡ ਪਾਠ ਸਾਹਿਬ, ਤੇ ਦਮਨ ਅੱਜ ਉਧਰ ਅਟੈਂਡ ਕਰਨ ਜਾ ਰਹੀ ਪਾਠ ਤੇ ਅਸੀਂ ਮੈਰਿਜ ਅਟੈਂਡ ਕਰਾਂਗੇ।
ਹੂੰ।
ਤੇ ਦਮਨ ਨੇ ਉਹੀ ਸੂਟ ਵੇਅਰ ਕੀਤਾ, ਜੁੱਤੀ ਦਮਨ ਨੇ ਮੇਰੀ ਵੇਅਰ ਕੀਤੀ ਹੈ ਤੇ ਨਾਲ ਦਮਨ ਨੇ ਪਰਸ ਵੀ ਲਿਆ।
ਜੁੱਤੀ ਹੈ ਨਹੀਂ।
ਦਮਨ ਨੂੰ ਅਮਰੀਕਾ ਤੋਂ ਆਇਆ ਸੀ ਪਰਸ ਇਹ ਗਿਫਟ, ਯੂਕੇ ਤੋਂ, ਯੂ ਨਹੀਂ ਯੂ ਐਸ ਏ ਤੋਂ ਆਇਆ ਹੈ, ਅਮਰੀਕਾ ਤੋਂ ਹੀ ਆਇਆ ਹੈ, ਯੂ ਐਸ ਏ ਤੋਂ ਆਇਆ ਹੈ, ਅਮਰੀਕਾ ਤੋਂ ਆਇਆ ਹੈ।
ਯੂਕੇ। ਯੂਕੇ ਤੋਂ, ਯੂ ਐਸ ਏ ਤੋਂ। ਬਸ ਤੁਸੀਂ ਅਮਰੀਕਾ ਕਹਿ ਦੋ।
ਬਸ ਅਮਰੀਕਾ ਯੂ ਐਸ ਇੱਕੋ ਹੀ ਗੱਲ ਹੈ, ਜੋ ਮਰਜ਼ੀ ਕਹਿ ਲਓ। ਦਮਨ ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਇੰਨੇ ਵਜੇ ਦਾ,
ਸਾਢੇ ਦਸ ਦਾ।
ਤੇ ਹੁਣ ਮੈਂ ਚੱਲੀ ਹਾਂ ਤੇ ਲੇਟ ਹੋ ਰਹੀ ਹਾਂ ਮੈਂ।
ਹਾਂ, ਬਾਏ, ਪਾਪਾ ਚਲੇ ਗਏ, ਜਾਓ।
ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ।
ਆਪਣਾ ਬੁਟੀਕ ਵਾਲਾ ਫੋਨ ਦੇ ਦਿਓ।
ਬੁਟੀਕ ਵਾਲਾ ਫੋਨ ਲੈ ਜਾ। ਹਾਂ, ਜੇ ਕਿਸੇ ਦਾ ਆਏਗਾ ਮੈਨੂੰ ਦੱਸ ਦੀ, ਠੀਕ ਹੈ?
ਠੀਕ।
ਕਿਸੇ ਦਾ ਆਇਆ ਤਾਂ ਮੈਨੂੰ ਸਪੈਸ਼ਲ ਉਹ ਕਰਦੀ, ਮੈਸੇਜ ਕਰਦੀ, ਠੀਕ ਹੈ?
ਠੀਕ ਹੈ।
ਤੇ ਦਮਨ ਜਾ ਰਹੀ ਹੈ ਅਖੰਡ ਪਾਠ ਸਾਹਿਬ ਤੇ, ਤੇ ਅਸੀਂ ਜਾਣਾ ਜੀ ਮੈਰਿਜ ਤੇ, ਨੀਚੇ ਮੈਰਿਜ ਹੈ, ਜਿਵੇਂ ਤੁਸੀਂ ਦੇਖਿਆ ਜਾਗੋ ਵਾਲਾ ਵਲੋਗ। ਬਾਏ ਪੁੱਤਰੀ, ਬਾਏ। ਤੇ ਆਪਾਂ ਬਸ ਰੈਡੀ ਹੋਣ ਲੱਗੇ ਹਾਂ, ਅਵਤਾਰ ਗਏ ਨੇ ਪੱਗ ਬਣਾਉਣ। ਕੱਲ ਵੀ ਅਵਤਾਰ ਨੇ ਪੱਗ ਬੰਨੀ ਸੀ ਤੇ ਅੱਜ ਵੀ ਪੱਗ ਬਣਾਉਣੀ। ਅੱਜ ਥੋੜੀ ਜਿਹੀ ਦੇਖਦੇ ਹਾਂ ਕਿਵੇਂ ਬਣਾ ਕੇ ਆਉਂਦੇ ਨੇ। ਇੱਥੇ ਖੜੇ ਹੋ, ਆ ਰਹੀ, ਜਾਓ। ਆ ਗਈ, ਆ ਗਈ ਦਮਨ ਆ ਗਈ। ਹਾਂ ਹਾਂ, ਕੋਈ ਨਾ, ਤੁਸੀਂ ਜਾਓ। ਤੇ ਲਓ ਜੀ, ਨੀਚੇ ਮੈਸੇਜ ਆ ਗਿਆ, ਆਂਟੀ ਕਹਿ ਰਹੇ ਹਜੇ ਤੱਕ ਤੁਸੀਂ ਤਿਆਰ ਨਹੀਂ ਹੋਏ। ਤੇ ਹੁਣ ਮੈਂ ਵੀ ਨਹਾ ਲਾਂ, ਨਹਾ ਕੇ ਰੈਡੀ ਹੁੰਨੀ ਆ। ਤੁਸੀਂ ਬਣੇ ਰਹੋ ਵਲੌਗ 'ਚ, ਓਨਾ ਚਿਰ ਲਾਈਕ ਸ਼ੇਅਰ ਕਮੈਂਟ ਕਰਿਓ। ਤੇ ਅੱਜ ਆਪਾਂ ਨੇ ਘੈਂਟ ਘੈਂਟ ਤਿਆਰ ਹੋਣਾ ਕਿਉਂਕਿ ਮੈਰਿਜ ਤੇ ਜਾਣਾ। ਬਾਕੀ ਤੁਸੀਂ ਦੇਖਦੇ ਰਹੋ ਵਲੌਗ ਤੇ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ, ਠੀਕ ਹੈ ਜੀ? ਮੈਂ ਨਹਾ ਲਾਂ ਪਹਿਲਾਂ, ਫੇਰ ਆਪਾਂ ਕਰਦੇ ਹਾਂ। ਤੇ ਆਪਣਾ ਪਾਣੀ ਹੋ ਗਿਆ ਗਰਮ, ਪਤੀਲਿਆਂ 'ਚ ਰੱਖਿਆ ਹੋਇਆ ਪਿਆ। ਬੜੇ ਕਮੈਂਟ ਆਏ ਸੀ ਗੀਜ਼ਰ ਬਾਰੇ, ਤੇ ਆਹ ਦੇਖੋ, ਇੱਕ ਕੁੱਕਰ 'ਚ ਰੱਖਿਆ, ਇੱਕ ਪਤੀਲੇ 'ਚ ਰੱਖਿਆ। ਲਓ ਜੀ, ਆਪਾਂ ਰੈਡੀ ਹੋ ਗਿਆ ਤੇ ਥੱਲੇ ਆਵਾਜ਼ ਆ ਰਹੀ ਹੋਣੀ ਢੋਲ ਦੀ। ਤੇ ਮੇਕਅਪ ਮੈਂ ਖੁਦ ਕੀਤਾ ਆਪ, ਤੇ ਨਾਲ ਹੀ ਮੈਚਿੰਗ ਨੈਕਲਸ ਸੀ, ਤੇ ਸੂਟ ਮੇਰਾ ਪੁਰਾਣਾ ਹੀ ਹੈ। ਤੇ ਬਾਸੀ ਸਾਹਿਬ ਵੀ ਰੈਡੀ ਨੇ। ਬਾਸੀ ਸਾਹਿਬ ਨੂੰ ਮੈਂ ਸਪੈਸ਼ਲ ਦਿਖਾਵਾਂਗੀ ਤੁਹਾਨੂੰ, ਮੈਚਿੰਗ ਕੀਤੀ ਅਸੀਂ ਦੋਨਾਂ ਨੇ ਅੱਜ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗ ਰਹੀ ਹੈ। ਲਓ ਜੀ, ਇੱਧਰ ਬਾਸੀ ਸਾਹਿਬ ਵੀ ਰੈਡੀ ਨੇ, ਬਸ ਸ਼ੂ ਪਾ ਰਹੇ ਨੇ। ਅੱਜ ਫਾਰਮਲ ਡਰੈਸ ਨੇ, ਅੱਜ ਆਫਿਸ ਵਾਲੀ ਡਰੈਸ ਨਹੀਂ ਹੈਗੇ। ਟੈਗ ਨਹੀਂ ਲਾਇਆ ਜਨਾਬ, ਟੈਗ ਨਾਲ ਰੱਖਣਾ ਕਿ ਮੈਂ ਨਵੀਂ ਬਲੇਜ਼ਰ ਲੈ ਕੇ ਆਇਆ ਹੈ।
ਤੇ ਇਹ ਸ਼ਰਟਾਂ ਦੋ ਤਿੰਨ ਸੀ ਤੇ ਕਨਫਿਊਜ਼ਨ ਜੀ ਹੋ ਗਈ ਕਿ ਪਲੇਨ ਪਾਈਏ ਕਿ ਆਹ ਪਾਈਏ। ਵੈਸੇ ਸਾਰੇ ਪਿੰਡ ਵਾਲਿਆਂ ਨੂੰ ਵੀਡੀਓ ਕਾਲ ਕੀਤੀ ਤੇ ਉਹ ਪੈਂਟ ਇੱਕ ਬਰਾਊਨ ਸੀ, ਉਹ ਪਹਿਲਾਂ ਪਾਈ ਸੀ, ਫਿਰ ਕਹਿੰਦੇ ਨਹੀਂ ਇਹ ਪਾਓ, ਪਹਿਲਾਂ ਆਹ ਵਾਲੀ ਪਾਈ ਸੀ, ਫਿਰ ਆਪਾਂ ਇਹ ਪਾ ਲਈ।
ਇੱਕ ਪੈਂਟ ਉਹੀ ਸੀਗੀ।
ਬਾਕੀ ਦਿਖਾਉਂਦੇ ਆ ਤੁਹਾਨੂੰ ਫਾਈਨਲ ਲੁੱਕ ਇਹਨਾਂ ਦੀ। ਲਓ ਜੀ, ਇੱਧਰ ਸ਼ਗਨ ਸੁਗਨ ਦੀ ਤਿਆਰੀ ਹੋ ਰਹੀ ਹੈ। ਆਪਾਂ ਸ਼ਗਨ ਸੁਗਨ ਦੇਣਾ ਜਿਹੜਾ ਸ਼ਗਨ ਦੇਣਾ, ਤੇ ਅਵਤਾਰ ਕਾਰਡ ਤੇ ਲਿਖ ਰਹੇ ਨੇ ਨਾਂ। ਤੇ ਵੈਸੇ ਸ਼ਗਨ ਆਪਾਂ ਉੱਥੇ ਪਾਵਾਂਗੇ ਜਦੋਂ ਸਟੇਜ ਤੇ ਬਹਿਣ ਬੈਠੇਗੀ ਜੋੜੀ। ਤੇ ਆਪਾਂ ਜੀ ਰੈਡੀ ਆ। ਬਹੁਤ ਹੈਵੀ ਮੇਕਅਪ ਨਹੀਂ, ਸਿੰਪਲ ਮੇਕਅਪ। ਤੁਹਾਨੂੰ ਪਤਾ ਹੈ ਕਿ ਟਾਈਮ ਹੈ ਨਹੀਂ ਬਿਲਕੁਲ ਵੀ ਪਾਰਲਰ ਪੂਲਰ ਜਾਣ ਦਾ ਕਿ ਪਾਰਲਰ ਜਾ ਕੇ ਤਿਆਰ ਹੋਈਏ। ਤੇ ਜਨਾਬ ਗਏ ਸੀ ਪੱਗ ਬਣਾਉਣ ਤੇ ਪੱਗ ਬੰਨ੍ਹ ਕੇ ਆ ਗਏ। ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗ ਰਹੇ ਨੇ।
ਕਮੈਂਟ ਕਰਕੇ ਦੱਸਿਓ ਵੀ ਮੇਰੀ ਜਿਹੜੀ ਪੱਗ ਹੈ ਤੁਹਾਨੂੰ ਕਿਵੇਂ ਲੱਗ ਰਹੀ ਹੈ। ਇਹ ਮੈਂ ਸਪੈਸ਼ਲ ਬਣਵਾ ਕੇ ਆਇਆ ਸੰਗਰੂਰ ਸਿੰਘ ਦਸਤਾਰ ਸੈਂਟਰ ਦੇ ਵਿੱਚ ਜਾ ਕੇ।
ਹਾਂ ਹਾਂ ਹੈਂ
ਸਿੰਘ ਦਸਤਾਰ ਸੈਂਟਰ ਨਾਨਕਿਆਣਾ ਚੌਂਕ ਤੋਂ ਜਦੋਂ ਬਾਜ਼ਾਰ ਨੂੰ ਆਉਂਦੇ ਆ ਨਾ, ਉਸ ਰੋਡ ਤੇ ਉੱਥੋਂ ਬਣਵਾ ਕੇ ਆਇਆ ਸੀਗਾ।
ਅੱਛਾ ਚਲੋ। ਆ ਦਮਨ ਨੇ ਸ਼ਰਟ ਵੈਸੇ ਹੀ ਪਸੰਦ ਕੀਤੀ ਸੀ ਤੇ ਇਹ ਨਹੀਂ ਪਤਾ ਕਿ ਮੈਚਿੰਗ ਹੋ ਜਾਣੀ ਹੈ, ਇਹ ਮੈਚਿੰਗ ਹੋ ਗਈ।
ਤੇ ਵੈਸੇ ਮੈਂ ਬਲੂ ਲੈਤੀ ਸੀਗੀ, ਹਾਂ ਨੇਵੀ ਬਲੂ ਲੈਤੀ ਸੀਗੀ, ਪਰ ਉਹ ਇਹਦੇ ਨਾਲ ਫਿਰ ਸੂਟ ਇਹੀ ਕਰ ਰਹੀ ਹੈ।
ਹਾਂ, ਬਲੂ ਲਿੱਤੀ ਸੀ ਪਾਉਣ। ਹੂੰ ਲਓ ਮੈਨੂੰ ਦਿਖਾ ਦਿਓ ਮੇਰੀ ਫਾਈਨਲ ਲੁੱਕ। ਵੈਸੇ ਤਾਂ ਤੁਸੀਂ ਤੁਸੀਂ ਦੇਖੀ ਹੋਈ, ਮੈਂ ਕਿਉਂ ਇਹ ਸੂਟ ਜਿਹੜਾ ਤੀਆਂ ਤੇ ਵੇਅਰ ਕੀਤਾ ਸੀ, ਬਾਕੀ ਤੁਸੀਂ ਇੱਕ ਵਾਰੀ ਹੋਰ ਦੇਖ ਲਓ। ਤੇ ਜੁੱਤੀ ਮੈਨੂੰ ਨਾ ਜੁੱਤੀ ਤੇ ਬੜੀ ਰੀਝ ਰਹਿੰਦੀ, ਮੈਂ ਥੋੜੀ ਜਿਹੀ ਹੀਲ ਪਾਵਾਂ ਪਰ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਇਸ ਕਰਕੇ ਮੈਨੂੰ ਪੰਜਾਬੀ ਪਾਣੀ ਪਈ। ਪਰ ਇਹ ਜੁੱਤੀ ਪੰਜਾਬੀ ਮੈਨੂੰ ਪਸੰਦ ਨਹੀਂ ਹੈਗੀ, ਮੈਨੂੰ ਬੇਪਸੰਦ ਜੀ ਹੈ। ਬਸ ਮੈਚ ਕਰਕੇ ਲਈ ਸੀ ਤੀਆਂ ਦੇ ਫੰਕਸ਼ਨ ਤੇ, ਪਰ ਮੈਨੂੰ ਅੱਜ
ਨਹੀਂ, ਪੂਰਾ ਉਹਦੇ ਨਾਲ ਪੂਰੀ ਮੈਚ ਕਰ ਰਹੀ ਹੈ। ਹਾਂ, ਥੋੜਾ ਰੰਗ ਜਿਹਾ ਲੱਗਦਾ ਉਹਦਾ ਉੜ ਗਿਆ ਹੁੰਦਾ।
ਨਹੀਂ ਰੰਗ ਨਹੀਂ ਉੱਡ ਗਿਆ, ਰੰਗ ਪ੍ਰੋਪਰ ਮੈਚਿੰਗ ਨਹੀਂ ਸੀ ਹੋਇਆ, ਤੇ ਫਿਰ ਮੈਨੂੰ ਇਹੀ ਪਾਉਣਾ ਪਿਆ। ਤੇ ਆਪਾਂ ਰੈਡੀ ਹਾਂ ਜੀ। ਤੇ ਦੱਸਿਓ ਮੈਂ ਕਿਵੇਂ ਲੱਗ ਰਹੀ ਹਾਂ ਕਮੈਂਟ ਕਰਕੇ, ਕਿਉਂਕਿ ਜਿਹੜਾ ਪੁਰਾਣਾ ਸੂਟ ਸੀ ਉਹੀ ਡਰੈਕਿੰਗ ਕਰਵਾ ਲਿਆ। ਕਹਿੰਦੇ ਨੇ ਦਰਜੀ ਦੇ ਆਪਣੇ ਬਟਨ ਟੁੱਟੇ ਹੁੰਦੇ, ਉਹ ਕੰਮ ਹੋਇਆ ਮੇਰਾ, ਐਟ ਏ ਟਾਈਮ ਤੇ ਸੂਟ ਨਹੀਂ ਬਣਿਆ ਤੇ ਆਪਾਂ ਇਹੀ ਸੂਟ ਵੇਅਰ ਕੀਤਾ। ਬਾਕੀ ਆਪਾਂ ਇੰਨੇ ਨੇ ਪੈਸੇ ਲਾ ਦੇਣੇ ਆ ਹਨਾ, ਇੰਨੇ ਮਹਿੰਗੇ ਸੂਟ ਬਣਵਾ ਲੈਣੇ ਆ ਤੇ ਦੋ ਤਿੰਨ ਵਾਰ ਤਾਂ ਵੇਅਰ ਕਰਨੇ ਚਾਹੀਦੇ। ਆਪਾਂ ਤੀਆਂ ਤੇ ਸਪੈਸ਼ਲ ਰੈਡੀ ਕਰਵਾਇਆ ਸੀ ਤੇ ਆਪਾਂ ਨੂੰ ਆਰਡਰ ਵੀ ਇਹਦੇ ਬਹੁਤ ਆਏ ਸੀ, ਇੱਕ ਭੈਣਾਂ ਦੇ ਬਹੁਤ ਆਰਡਰ ਆਏ ਸੀ ਇਹ ਸੂਟ ਦੇ, ਕਾਫੀ ਡਿਮਾਂਡ ਤੇ ਸੀ ਇਹ। ਤੇ ਵਰਕ ਆਪਾਂ ਜੀ ਦਬਕੇ ਦਾ ਕਰਾਇਆ ਹੋਇਆ, ਸਾਰਾ ਕੁਝ ਦੱਸਿਆ ਹੋਇਆ ਉਸ ਪਿਛਲੀ ਵੀਡੀਓ 'ਚ, ਦੇਖ ਲਿਓ ਤੁਸੀਂ। ਦਬਕਾ, ਮੋਤੀ, ਸਿੱਪੀ ਸਾਰਾ ਕੁਝ ਹੈ। ਤੇ ਫੈਬਰਿਕ ਜਿਹੜਾ ਸੀ ਇਹ ਹੈਗਾ ਸੀ ਆਪਣਾ ਸਾਟਲ, ਸਾਟਲ ਸਿਲਕ ਦੇ ਉੱਪਰ ਕਰਵਾਇਆ ਇਹ, ਠੀਕ ਹੈ। ਬਾਜੂ ਹੈ ਵੀ। ਤੇ ਸਾਡਾ ਜਿਹੜਾ ਮਾਸਟਰ ਆ ਸੂਟ ਸੀਨ ਲੱਗਿਆ ਐਨ, ਮੈਂ ਨਹੀਂ ਆ ਸੂਟ 'ਚ ਜਾਨ ਪਾ ਦਿੰਦਾ,
ਸੂਟ ਦੇ ਚਿੱਬ ਕੱਢ ਦਿੰਦਾ ਹੈ।
ਚਿੱਬ ਕਰ ਦਿੰਦਾ। ਤੇ ਬਸ ਆਪਾਂ ਪੈਲਸ ਜਾ ਕੇ ਮਿਲਾਂਗੇ, ਸ਼ਾਇਦ ਅਮਨ ਹੋਰੀ ਵੀ ਆਉਣ ਕਿਉਂਕਿ ਉਹਨਾਂ ਨੂੰ ਵੀ ਇਨਵਾਈਟ ਕੀਤਾ, ਪਰ ਉਹ ਮੰਮੀ ਕਰਕੇ ਵਿਚਾਰੇ ਥੋੜਾ ਜਿਹਾ ਬਿਜ਼ੀ ਨੇ। ਤੇ ਮੈਂ ਕਿਹਾ ਸੀ ਮੈਂ ਮੰਮੀ ਕੋਲ ਕਿਸੇ ਨੂੰ ਛੱਡ ਆਓ, ਤੇ ਦੂਜੇ ਮੰਮੀ ਵੀ ਹੈਗੇ ਨੇ ਤੇ ਦੋਨੇ ਜਾਣੇ ਬਹਿ ਜਾਣਗੇ। ਬਾਕੀ ਇੱਕ ਕਹਿ ਰਹੇ ਨੇ ਕਿਸੇ ਪੁੱਛਨੇ ਆ, ਜੇ ਉਹ ਆਏ ਤੇ ਤੁਹਾਨੂੰ ਉਹਨਾਂ ਨਾਲ ਵੀ ਜ਼ਰੂਰ ਮਿਲਾਵਾਂਗੇ। ਬਾਕੀ ਤੁਸੀਂ ਉਹਨਾਂ ਦੇ ਵਲੌਗ 'ਚ ਵੇਖ ਹੀ ਲੈਣਾ। ਤੇ ਮੈਨੂੰ ਐਂ ਦੱਸਿਓ ਸੱਚ, ਪਰਸ ਵੀ ਨਹੀਂ ਮੇਰਾ ਮੈਚਿੰਗ ਹੋਇਆ, ਪਰਸ ਵੀ ਜਿਹੜਾ ਇਟਲੀ ਤੋਂ ਆਇਆ ਸੀ, ਸਾਡੀ ਭੈਣ ਨੇ ਭੇਜਿਆ ਸੀ, ਉਹੀ ਮੈਂ ਫੜ ਰਹੀ ਹਾਂ। ਐਟ ਏ ਪਰਸ ਤਾਂ ਵੈਸੇ ਇਹਦੇ ਨਾਲ ਛੋਟਾ ਚਾਹੀਦਾ, ਸਾਡੀਆਂ ਕੁਛ ਤੁਹਾਨੂੰ ਪਤਾ ਤੁਹਾਨੂੰ ਕਿ ਤਿਆਰੀਆਂ ਇਹੋ ਜਿਹੀਆਂ ਹੁੰਦੀਆਂ ਨੇ ਐਟ ਏ ਟਾਈਮ ਤੇ, ਤੇ ਮੈਂ ਤਾਂ ਕਰਕੇ ਆਹੀ ਲੈ ਲਿਆ। ਮੈਂ ਚਲਾ ਵੈਸੇ ਸੋਹਣਾ ਲੱਗ ਰਿਹਾ ਕਿ ਨਹੀਂ, ਤੁਸੀਂ ਦੱਸਿਓ ਕਮੈਂਟ ਕਰਕੇ, ਬਾਕੀ ਅਵਤਾਰ ਦੱਸਣਗੇ।
ਮੈਨੂੰ ਤਾਂ ਬਾਈ
ਸਹੀ ਲੱਗ ਰਿਹਾ।
ਵਧੀਆ ਲੱਗ ਰਿਹਾ।
ਬਸ ਇੱਥੋਂ ਸਮਝ ਲਓ ਵਧੀਆ ਨਹੀਂ ਲੱਗਣ ਡਿਆ।
ਮੈਂ ਕੁਝ ਹੋਰ ਬੋਲਦਾ, ਮੈਂ ਕਿਤੇ ਕੁਝ ਹੋਰ ਬੋਲਦਾ ਵੀ ਬੰਬ ਲੱਗ ਰਿਹਾ।
ਗੱਲਾਂ ਚੱਕ ਲੈਣ। ਤੇ ਦਮਨ ਚਲੀ ਗਈ, ਦਮਨ ਦੀ ਫਰੈਂਡ ਦੇ ਘਰੇ, ਤੁਹਾਨੂੰ ਦੱਸਿਆ ਨਾ ਅਖੰਡ ਪਾਠ ਸਾਹਿਬ ਸੀ, ਉਹਨਾਂ ਨੇ ਨਿਊ ਕਰ ਲਿੱਤਾ ਤੇ ਉੱਧਰ ਚਲੀ ਗਈ। ਸਾਰੇ ਜਾਣੇ ਅਸੀਂ ਰਲ ਮਿਲ ਕੇ ਮਤਲਬ ਸਾਰੇ ਥਾਂ ਇੰਜੋਏ ਕਰ ਰਹੇ ਹਾਂ। ਉੱਧਰ ਵੀ ਜਾਣਾ ਸੀ, ਇੱਧਰ ਵੀ ਜਾਣਾ ਸੀ। ਕੱਲ ਦਮਨ ਮੈਰਿਜ ਤੇ ਨਹੀਂ ਜਾ ਸਕੀ, ਉਹ ਵੀ ਕੋਈ ਮਜਬੂਰੀ ਹੋ ਗਈ ਵਿਚਾਰੀ। ਉਹਦੀ ਫਰੈਂਡ ਦੇ ਚਾਚੇ ਦੀ ਮੈਰਿਜ ਸੀ, ਉੱਥੇ ਨਹੀਂ ਜਾ ਸਕੀ ਕਿਉਂਕਿ ਅਵਤਾਰ ਦਾ ਦਫ਼ਤਰ ਦਾ ਕੰਮ ਆ ਗਿਆ ਤੇ ਉਹ ਵਿਚਾਰੀ ਕੱਲ ਦੀ ਥੋੜੀ ਜਿਹੀ ਗੁੱਸੇ ਸੀ ਸਾਡੇ ਨਾਲ। ਤੇ ਅੱਜ ਮੈਂ
ਤੇ ਅਸੀਂ ਉਹਨੂੰ ਕਹਿਤਾ ਸੀਗਾ ਜੇ ਉਧਰੋਂ ਵਿਹਲੇ ਹੋ ਗਏ ਤਾਂ ਮੈਂ ਉਹਨੂੰ ਲੈਣ ਆ ਜਾਊਂਗਾ। ਉਹ ਵੀ ਨੇੜੇ ਹੀ ਹੈ, ਪੈਲਸ ਵੀ ਨੇੜੇ ਹੀ ਹੈ। ਤੇ
ਨਹੀਂ, ਉਹ ਕਹਿੰਦੀ ਮੈਂ ਸੂਟ ਉਹੀ ਪਾਇਆ, ਮੈਂ ਨਹੀਂ ਆਉਣਾ ਹੈਗਾ ਕਹਿੰਦੀ।
ਲੈ, ਇਹ ਵੀ ਬੜਾ ਚੱਕਰ ਅੱਜ ਕੱਲ੍ਹ।
ਹੂੰ
ਅੱਜ ਕੱਲ੍ਹ ਲੇਡੀਜ਼ ਲੇਡੀਜ਼ ਜਾਂ ਕੁੜੀਆਂ ਕਹਿ ਲਓ, ਇੱਕ ਵਾਰ ਸੂਟ ਪਾ ਲਿਆ ਤੇ ਬਸ ਉਹ ਸੂਟ ਤਾਂ ਜੀ ਪੁਰਾਣਾ ਹੋ ਗਿਆ, ਉਹਦੀ ਤਾਂ ਵੈਲਿਊ ਖਤਮ ਹੋ ਗਈ।
ਖਤਮ ਹੋ ਗਈ, ਸਹੀ ਗੱਲ ਹੈ।
ਇੱਕ ਅਸੀਂ ਆ ਜਿਹੜਾ ਬਾਰ-ਬਾਰ ਉਹੀ ਚੀਜ਼ ਘਸਾਈ ਜਾਂਦੇ ਹੁੰਦੇ ਬੰਦੇ।
ਤੁਹਾਡੀਆਂ ਕੀ ਗੱਲਾਂ ਨੇ।
ਔਰ ਸਾਡੀ ਜਿਹੜੀ ਚੋਇਸ ਹੁੰਦੀ ਹੈ ਬਹੁਤ ਲਿਮਟਿਡ ਜਿਹੀ ਹੁੰਦੀ ਹੈ। ਜਾ ਕੇ ਦੋ ਚੀਜ਼ਾਂ ਦੇਖੀਆਂ, ਪਸੰਦ ਆਈਆਂ, ਲੈ ਕੇ ਚਲੋ ਬਈ ਘਰ ਨੂੰ ਚੱਲੀਏ। ਕਿਉਂ ਬਈ?
ਤੁਸੀਂ ਵੀ ਕੱਲ ਤੁਸੀਂ ਵੀ ਕੱਲ ਜਨਾਨੀਆਂ ਵਾਂਗੂ ਬੜਾ ਟਾਈਮ ਲਾਇਆ ਕੱਪੜੇ ਪਸੰਦ ਕਰਨ ਲੱਗਿਆ, ਸਾਰਿਆਂ ਨੇ ਵੀਡੀਓ ਦੇਖੀ ਹੈ।
ਅੱਛਾ,
ਹਾਂ, ਬਹੁਤ ਟਾਈਮ ਲਾਇਆ। ਚਲੋ ਲਾਓ ਸਰ, ਲਾਓ।
ਸ਼ਰਟ 'ਚ ਪੰਗਾ ਪੈ ਰਿਹਾ ਸੀ ਵਾਲਾ, ਪੈਂਟ 'ਚ ਤਾਂ ਕੋਈ ਪੰਗਾ ਨਹੀਂ ਪਿਆ।
ਹਾਂ
ਚੱਲੀਏ,
ਹਾਂ, ਹਜੇ ਮੈਨੂੰ ਲੱਗਦਾ ਚਾਹ ਚੂ ਪੀ ਰਹੇ ਨੇ ਉਹ ਢੋਲੀ ਢੋਲੀ।
ਚਲੋ ਆਪਾਂ ਹੀ ਪੀ ਲੈਂਦੇ ਚਾਹ।
ਆਪਾਂ ਚਾਹ ਪੈਲਸ ਜਾ ਕੇ ਪੀਵਾਂਗੇ।
ਨਾ ਨਾ, ਪਕੌੜੇ ਬਣਾਏ ਹੋਏ ਨੇ।
ਪਕੌੜੇ ਉਰੇ ਹੈਵੀ ਖਾ ਲਏ ਤੇ ਫਿਰ ਜ਼ਿਆਦਾ ਹੀ ਹੈਵੀ ਹੋ ਜਾਣਾ। ਬਰਾਤ ਤੱਕ ਪਹੁੰਚ ਜਾਈਏ। ਬਰਾਤ ਕਿੱਥੇ ਜਾਣੀ ਹੈ ਇਹ ਤਾਂ ਪਤਾ ਨਹੀਂ ਆਪਾਂ ਨੂੰ।
ਚਲੋ ਆ ਇੱਥੇ ਨਾਲ ਹੀ ਆ ਸੋਈਆਂ ਰੋਡ ਤੇ ਪੈਲਸ ਹੈ।
ਅੱਛਾ ਠੀਕ, ਉੱਥੇ ਨਹੀਂ ਜਾਣਾ ਆਪਾਂ ਨੇ, ਇੱਥੇ ਹੀ ਜਾਣਾ।
ਹਾਂ,
ਤੇ ਲਓ ਜੀ, ਘਰੋਂ ਨਿਕਲ ਗਏ ਅਸੀਂ, ਬਰਾਤ ਅੱਗੇ ਅੱਗੇ ਤੁਰ ਪਈ। ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਤੇ ਫੇਰ ਅੱਗੇ ਪੈਲਸ ਲੰਘਣਾ। ਤੇ ਗੱਡੀ ਸਾਡੀ ਫੇਰ ਟੂ ਟੂ ਕਰਨ ਲੱਗ ਪਈ। ਤੇ ਬਾਸੀ ਸਾਹਿਬ ਰੈਡੀ ਹੈ ਪੱਗ ਬੰਨ ਕੇ। ਜਣੇ ਖਣੇ ਨੂੰ ਪੁੱਛੀ ਜਾ ਰਹੇ ਮੈਂ ਪੱਗ ਨਾਲ ਕਿਵੇਂ ਲੱਗਦਾ। ਪੱਗ ਨਾਲ ਤੇ ਬੰਦੇ ਦੀ ਟੌਰ ਹੀ ਅਲੱਗ ਹੁੰਦੀ, ਪੱਗ ਪਹਿਚਾਣ ਆਪਣੀ ਸਰਦਾਰੀ ਦੀ, ਹਨਾ। ਤੇ ਪੁੱਛਣ ਦੇ ਮੈਨੂੰ ਪੱਗ ਕਿਵੇਂ ਲੱਗਦੀ ਪੱਗ। ਜਦੋਂ ਮੈਂ ਮੈਂ ਹੀ ਕਹਿਤਾ ਕਿ ਪੱਗ ਬਹੁਤ ਸੋਹਣੀ ਲੱਗਦੀ, ਫਿਰ ਹੋਰ ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ ਹੈਗੀ, ਕਿ ਨਹੀਂ?
ਉਹ ਚੱਲ, ਸਾਨੂੰ ਸ਼ੌਂਕ ਹੀ ਬਹੁਤ ਹੈ।
ਚੱਲ ਕਿਉਂ ਹੋਰ ਕੀ ਹੈ, ਪੱਗ ਬਹੁਤ ਵਧੀਆ ਲੱਗਦੀ।
ਉਹ ਐ ਮੈਂ ਕਿਹਾ ਸਾਰੀ ਜ਼ਿੰਦਗੀ ਦੇ ਵਿੱਚ ਚੌਥੀ ਪੰਜਵੀਂ ਵਾਰ ਪੱਗ ਬੰਨੀ ਹੋਣੀ।
ਹੂੰ ਬੰਨੋ ਨਾ ਫਿਰ, ਤੁਹਾਨੂੰ ਕਿਸੇ ਨੇ ਮਨਾ ਕੀਤਾ? ਬੰਨਣੀ ਨਹੀਂ ਆਪਾਂ ਨੇ, ਨਾ ਕੋਸ਼ਿਸ਼ ਕਰਨੀ ਸਿੱਖਣ ਦੀ।
ਓ ਵਾਹਿਗੁਰੂ,
ਕਿੱਡਾ ਲੰਬਾ ਗੇੜਾ ਕੱਢਿਆ, ਗੱਡੀਆਂ ਉੱਥੋਂ ਲੰਘ ਗਈਆਂ ਬਰਾਤ ਵਾਲੀਆਂ, ਇਹਨਾਂ ਨੇ ਗੱਡੀ ਉਲਟੀ ਸਾਈਡ ਹੀ ਪਾ ਲਈ ਕਿ ਮੈਂ ਇਧਰੋਂ ਦੀ ਜਾਣਾ, ਮੈਂ ਰੂਲ ਫੋਲੋ ਕਰਦਾ ਕੈਨੇਡਾ ਵਾਲੇ, ਰੋਂਗ ਸਾਈਡ ਨਹੀਂ ਜਾਣਾ, ਰਾਈਟ ਸਾਈਡ ਜਾਣਾ। ਦੇਖੋ ਜੀ, ਇਹ ਹੈ ਇਹਨਾਂ ਦੇ ਹਾਲਾਤ। ਏਸੀ ਇੰਨਾ ਕਾਹਤੋਂ ਲਾ ਰੱਖਿਆ ਯਾਰ, ਘੱਟ ਕਰੋ ਮਾੜਾ ਜਿਹਾ।
ਇਹਨਾਂ ਦਾ ਕਿੱਥੇ ਆ?
ਬਹੁਤ ਆ, ਠੰਡ ਲੱਗਣ ਡਈ ਹੁਣ।
ਮੈਨੂੰ ਗਰਮੀ ਲੱਗੀ ਜਾ ਰਹੀ ਹੈ, ਮੈਂ ਪਤਾ ਨਹੀਂ ਬਲੇਜ਼ਰ ਪਾਇਆ ਹੋਇਆ ਤਾਂ ਕਰਕੇ।
ਉਹ ਬਲੇਜ਼ਰ ਵੀ ਪਹਿਲੀ ਵਾਰ ਪਾਇਆ, ਕੱਪੜੇ ਵੀ ਪਹਿਲੀ ਵਾਰ ਪਾਏ, ਸਾਰਾ ਕੁਝ ਪਹਿਲੀ ਵਾਰ ਕੀਤਾ। ਤੇ ਚਲੋ ਜੀ, ਅੱਗੇ ਜਾ ਕੇ ਮਿਲਦਾ ਤੁਹਾਨੂੰ ਪੈਲਸ 'ਚ, ਠੀਕ ਹੈ ਜੀ। ਤੇ ਬਾਕੀ ਬਣੇ ਰਹੋ ਵਲੌਗ 'ਚ। ਮੈਨੂੰ ਲੱਗਦਾ ਅਮਨ ਹੋਰੀ ਸ਼ਾਇਦ ਆਉਣ, ਹਜੇ ਪੱਕਾ ਪਤਾ ਨਹੀਂ ਕਿਉਂਕਿ ਮੈਂ ਫੋਨ ਕੀਤਾ ਨਹੀਂ ਉਹਨਾਂ ਨੂੰ। ਸਵੇਰੇ ਕੀਤਾ ਸੀ ਤੇ ਕਹਿੰਦੀ ਸਲਾਹ ਬਣਦੀ ਪਈ ਹੈ। ਹੁਣ ਫੇਰਦੇ ਆ ਧੌੜਨੀ।
ਮੈਂ ਰੱਖਦੇ।
ਲਓ ਜੀ, ਪੈਲਸ ਪਹੁੰਚ ਗਏ ਆਪਾਂ। ਆ ਜਾਓ, ਕਿੱਥੇ ਰਹਿ ਗਏ ਤੁਸੀਂ? ਪਿੱਛੇ ਰਹਿ ਗਏ।
ਲਓ ਜੀ, ਅਸੀਂ ਪਹੁੰਚ ਗਏ ਆ ਗਜਨੀ ਪੈਲੇਸ। ਸਾਹਮਣੇ ਦੇਖੋ,
ਗਜਨੀ, ਗਜਨੀ, ਅੱਜ ਤੱਕ ਗਜਨੀ ਨਹੀਂ ਹੈਗੇ ਗੰਜੇ।
ਆਮਿਰ ਖਾਨ ਦੀ ਫਿਲਮ ਦੇ ਵਿੱਚ ਗਜਨੀ ਗਜਨੀ ਗੁੰਡਾ ਨਹੀਂ ਹੁੰਦਾ,
ਹਾਂ
ਪਰ ਇਹ ਗਜਨੀ ਪੈਲੇਸ ਹੈ। ਗਜਨੀ
ਆਏ,
ਕਿਉਂਕਿ ਦੇਖੋ ਨਾਮ ਜਿਹੋ ਜਿਹਾ ਫਿਲਮ ਦਾ ਨਾਮ ਦੇ ਵਿੱਚ ਉਹ ਕਰੈਕਟਰ ਦਾ ਨਾਮ ਸੀਗਾ, ਬੰਦਾ ਸੋਚਦਾ ਹੋਵੇ, ਪਰ ਨਹੀਂ, ਇਹ ਪੈਲੇਸ ਦਾ ਨਾਮ ਹੈ, ਇਹਦਾ ਕੁਝ ਹੋਰ ਹੋਏਗਾ।
ਇਹ ਅਲੱਗ ਚੀਜ਼ ਆ। ਬਿਜ਼ੀ ਹੋਇਆ ਪਿਆ ਵਿਚਾਰਾ, ਉਹ ਫੋਨ ਆਈ ਜਾਂਦੇ ਉਹਨੂੰ ਵਾਰ ਵਾਰ।
ਲਾੜਾ
ਲਾੜਾ ਬਹੁਤ ਬਿਜ਼ੀ ਏ।
ਹਾਂ ਇਸ ਟਾਈਮ ਨਾਲ ਫੋਨ ਚੱਲ ਰਹੇ ਨੇ।
ਅੱਜ ਕੱਲ ਫੋਨ ਦਾ ਜ਼ਮਾਨਾ ਨਾ। ਲਾੜਾ ਸਾਡਾ ਬਹੁਤ ਸੋਹਣਾ, ਮੁੰਡਾ ਸਾਡਾ ਬਹੁਤ ਸੋਹਣਾ। ਚਲੋ ਜੀ ਜੀ ਹੁਣ ਹੋਣ ਲੱਗੀ ਹੈ ਮਿਲਣੀ ਕੁੜਮ ਕੁੜਮਣੀਆਂ ਦੀ, ਕੁੜ ਕੁੜਮਾ ਕੁੜਮਾਂ ਦੀ, ਫਿਰ ਕੁੜਮਣੀਆਂ ਕੁੜਮੀਆਂ ਦੀ।
ਮਾਮ ਹਾਂ, ਮਾਮਾ ਮਾਮੇ ਨੂੰ ਮਿਲਦਾ ਹੈ, ਚਾਚਾ ਚਾਚੇ ਨੂੰ ਮਿਲਦਾ ਹੈ।
ਹਾਂ ਹਾਂ,
ਲਓ ਜੀ,
ਇਹ ਇਹ ਨਹੀਂ ਲੈਣਾ, ਇਹ ਨਹੀਂ।
ਇਹ ਜੂਸ ਹੈ, ਇਹ ਤਾਂ ਆ ਲੈਣੀ।
ਤੁਸੀਂ ਲੈ ਇਹਨੂੰ ਦੇ।
ਹਾਂਜੀ, ਪਲੇਟ ਪੂਰੀ ਭਰ ਰੱਖੀ ਹੈ।
ਤੁਹਾਡੀ ਵੀ ਵਿੱਚ। ਤੇ ਹਾਂਜੀ, ਇੱਥੇ ਅਸੀਂ ਕਰਦੇ ਪਏ ਸੀ ਪਕੌੜੇ ਇੰਜੋਏ। ਮੇਰੀ ਤੇ ਅਵਤਾਰ ਦੇ ਦੋਨਾਂ ਇੱਕੋ ਹੀ ਪਲੇਟ 'ਚ ਅਸੀਂ ਪਾਏ ਸੀ। ਅਵਤਾਰ ਕਹਿੰਦੇ ਤੂੰ ਪਲੇਟ ਪੂਰੀ ਭਰ ਰੱਖੀ, ਮੈਂ ਕਿਹਾ ਨਹੀਂ ਨਹੀਂ, ਤੁਹਾਡੇ ਵਿੱਚ ਨੇ। ਤੇ ਕਹਿੰਦੇ ਆਉਂਦਿਆਂ ਸਾਰੀ ਅਸੀਂ ਖਾਣ ਲੱਗ ਪਏ। ਤੇ ਇੱਧਰ ਚੱਲ ਰਹੇ ਸੀ ਗਾਣੇ ਪਿੱਛੇ ਤੇ ਜਾਗੋ ਦੀ ਵੀਡੀਓ ਲਾਈ ਹੋਈ ਸੀ ਉਹ।